ਹਾਂਜੀ, ਇਹ ਸੜਕ ਜੀ ਰਾਮਪੁਰਾ ਤੋਂ ਬਠਿੰਡਾ ਵੱਲ ਹੈ ਜੀ। ਹੁਣ ਤੁਸੀਂ ਆਪ ਦੱਸੋ, ਇੰਨੇ ਇੰਨੇ ਟੋਲ ਟੈਕਸ ਲਏ ਜਾਂਦੇ ਹੈ। ਹੁਣ ਹਰੇਕ ਦੇ ਇਕੱਲਾ ਇਕੱਲਾ ਜਵਾਕ ਹੈ, ਜੇ ਨਾ ਜਾਣੀ ਕਿਸੇ ਦੇ ਵਿੱਚ ਵੱਜੀ ਚੀਜ਼ ਜਾਂ ਕੋਈ ਟੋਏ 'ਚ ਵੱਜਿਆ, ਜੇ ਉਹਨੂੰ ਕੁਛ ਹੋ ਗਿਆ ਤਾਂ ਉਹ ਐਂ ਦੱਸੋ ਵੀ ਘਰ ਹੀ ਖਤਮ ਹੋ ਜਾਊਗਾ। ਅਤੇ ਟੈਕਸ, ਟੋਲ ਟੈਕਸ ਇੰਨਾ ਭਰਵਾਉਂਦੇ ਆ, ਆਉਂਦੇ ਹੋਏ ਅਸੀਂ ਗੱਡੀ ਟਪਾ ਕੇ ਲਿਆਏ ਹਾਂ ਮੌੜਾਂ ਵਾਲੀ ਸੜਕ 'ਤੇ ਇੱਕ ਸੌ ਅਤੇ ਦਸ ਰੁਪਈਏ ਲਏ ਹੈ, ਰੇਟ ਉਹਦੇ ਉੱਤੇ ਪਚਵੰਜਾ ਰੁਪਈਏ ਲਿਖੇ ਹੈ ਅਤੇ ਸੜਕਾਂ ਦੀਆਂ ਸਾਡੀਆਂ ਦਾ ਆਹ ਹਾਲ ਹੈ ਤਾਂ ਫਿਰ ਕਿਉਂ? ਕਿਉਂਕਿ ਨਿਆਂ ਹੈ ਨਹੀਂ ਇੱਥੇ, ਨਿਆਂ ਪ੍ਰਣਾਲੀ ਦਾ ਖਤਮ ਹੋ ਗਈ ਜਮਾਂ। ਵੀ ਸਰਕਾਰ ਨੂੰ ਚਾਹੀਦਾ ਨਾ, ਜੇ ਸਾਥੋਂ ਟੈਕਸ ਇੰਨਾ ਇੰਨਾ ਲੈ ਸਕਦੇ ਹੈ ਤਾਂ ਫਿਰ ਸੜਕਾਂ ਦਾ ਕੋਈ ਹਿਸਾਬ ਕਿਤਾਬ ਵੀ ਹੋਵੇ ਵੀ ਇਹ 'ਤੇ ਪਾਣੀ ਨਹੀਂ ਖੜ੍ਹਦਾ ਭਾਈ, ਇਹ 'ਤੇ ਕੋਈ ਉਖਲੀ ਨਹੀਂ ਪੈਂਦੀ, ਆਹ ਕੰਟਰੋਲ ਹੈ, ਕੰਟਰੋਲ ਕਾਹਦਾ? ਆਹ ਦੇਖ ਲਓ ਹੁਣ ਤੁਸੀਂ, ਟੋਲ ਟੈਕਸ ਤਾਂ ਇੰਨਾ ਇੰਨਾ ਲੈ ਲੈਂਦੇ ਆ ਇਹ ਸਾਥੋਂ। ਹੁਣ ਉਹ ਉਹਦਾ ਟੈਕਸ ਇੱਕ ਸੌ ਦਸ ਰੁਪਈਏ ਇੱਕ ਗੱਡੀ ਦਾ, ਅਤੇ ਹੁਣ ਜਿਹੜੀਆਂ ਵੱਡੀਆਂ ਗੱਡੀਆਂ ਉਹਦੇ ਕਿੰਨੇ ਕਿੰਨੇ ਪੈਸੇ ਲੈਂਦੇ ਆ, ਅਤੇ ਲਿਖ ਉਹ 'ਤੇ ਪਚਵੰਜਾ ਛੱਡਿਆ। ਅਤੇ ਇਹਦਾ ਨਾਲ ਸਿਸਟਮ ਕਰਨ ਵਾਲਾ ਤਾਂ ਫਿਰ ਉਹ ਟੋਲ ਟੈਕਸ ਵਾਲਿਆਂ ਦੀ ਹੱਕ। ਆਉਣ ਜਾਣ ਦੀ ਪਰਚੀ ਨਹੀਂ ਕੱਟਦੇ, ਸਿੰਗਲ ਹੀ ਕੱਟਦੇ।